ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਅੱਜ ਤੁਰ ਪਏ ਅਸੀਂ ਸਰਹੰਦ ਤੋਂ ਤੇ ਹੁਣ ਪਟਿਆਲੇ ਆ ਗਏ ਸੀ ਗੁਰਦੁਆਰੇ 'ਚ ਜਾ ਕੇ। ਕਿਵੇਂ ਲੱਗਿਆ ਪੀਤੀ ਸਫ਼ਰ?
ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ। ਸਿਰਾ ਗੱਲਬਾਤ ਹੈ।
ਸਫ਼ਰ ਤਾਂ ਹੈ ਨਾ, ਮੀਂਹ ਕਰਕੇ ਔਖਾ ਹੋਣਾ ਥੋੜਾ ਜਿਹਾ।
ਹਾਂ।
ਲੰਗਰ ਪ੍ਰਸ਼ਾਦ ਜਾਣ ਵਿਚਾਰਿਆਂ ਨੂੰ।
ਮੀਂਹ ਬਹੁਤ ਪਿਆ ਗਾ।
ਮੀਂਹ ਬਾਹਲਾ ਪਿਆ ਪਿੱਛੇ। ਤੂੰ ਲਾ ਲਾ ਹਿਸਾਬ, ਕੱਲ ਸਵੇਰ ਦਾ ਲੱਗਿਆ ਪੈਣ, ਅੱਜ ਸਵੇਰ ਹੋ ਗਈ।
ਹਾਂ, ਤੇ ਕੱਲ ਵੀ ਰਾਤ ਬਹੁਤ ਡਿੱਗ ਗਿਆ ਮੀਂਹ।
ਕੱਲ ਤਾਂ ਬਾਹਲਾ ਮੀਂਹ ਸੀ। ਐ ਵਿੱਤੀ ਓਏ ਥੋੜਾ ਓਏ ਨਾਲ ਕਹਿੰਦਾ ਮੈਂ ਸੱਤਾ ਤੋਂ ਗੌਰ ਸੀ
ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ। ਜੋੜੇ ਜਮ੍ਹਾਂ ਕਰਾਉਣੇ ਹੁਣ, ਕਰਾ ਕੇ ਜੋੜੇ ਜਮ੍ਹਾਂ ਤੇ ਟੇਕਦੇ ਆ ਮੱਥਾ।
ਇਹ ਕਿੱਥੇ ਹੀ ਕਰਾ ਦੋ ਬਸ। ਉਹ ਨਾ ਰਿਓ ਜਿਹੜਾ ਕਿੰਨੇ ਜਣੇ, ਪੰਜ ਜਣੇ ਆਪਾਂ।
ਆਪਾਂ ਪੰਜ ਆ। ਤੇ
ਟਰੈਕਟਰ ਬਹੁਤ ਆਏ ਨੇ ਦੇਖ, ਆਪਣਾ ਥੱਲੇ ਖੜਾ।
ਟਰੈਕਟਰ ਤਾਂ ਬਹੁਤ ਆ ਇੱਥੇ।
ਫੜ ਕੇ ਰੱਖੀ ਫੋਟੋ, ਫੋਟੋ ਖਿੱਚ ਲੈ ਵੀ।
ਬਟੂਏ ਚ ਪਾ ਲਾ।
ਹੱਥ ਧੋ ਲਈਏ।
ਹੈਂ? ਹੱਥ ਧੋ ਲਈਏ। ਮੱਥਾ ਟੇਕ ਲਿਆ ਜੀ। ਹੁਣ ਆ ਗਏ ਸੀ ਆਪਾਂ ਸਰੋਵਰ ਕੋਲ। ਅੱਧੇ ਨਹਾਈ ਵੀ ਜਾਂਦੇ ਨੇ ਉੱਧਰ, ਠੰਡ ਚ ਨਹਾਈ ਜਾਂਦੇ।
ਮੱਛੀਆਂ ਪਾਣੀ ਪੀਂਦੀਆਂ। ਕੁਦਰਤ ਦੇ ਰੰਗ ਨਿਆਰੇ ਨੇ। ਦੇਖੋ ਚਹਿਕਦੀ ਆਵਾਜ਼। ਵਾਹਿਗੁਰੂ ਵਾਹਿਗੁਰੂ।
ਹਾਂਜੀ ਮਿੱਤਰੋ, ਤੁਰ ਪਏ ਸੀ ਆਪਾਂ ਪਟਿਆਲੇ ਤੋਂ। ਆਹ ਕਿੱਥੇ ਆ ਗਏ ਆਪਾਂ? ਹੈਂ, ਭਵਾਨੀਗੜ੍ਹ ਤੋਂ ਪਿੱਛੇ ਆ ਨਾ?
ਭਵਾਨੀਗੜ੍ਹ ਆਉਣ ਵਾਲੇ ਆ।
ਪਿੱਛੇ ਆ ਭਵਾਨੀਗੜ੍ਹ ਤੋਂ।
ਪਿੰਡ ਕਿਹੜਾ ਇਹ? ਮੈਨੂੰ ਵੀ ਨਹੀਂ ਪਤਾ ਯਾਰ।
ਇੱਥੇ ਲਿਖਿਆ ਹੁਆ। ਕਿਵੇਂ ਕੀਰਤ?
ਠੀਕ ਆ ਬਾਈ ਜੀ, ਠੀਕ ਆ।
ਠੀਕ ਹੈ। ਇਹਦੇ ਟਰੈਕਟਰ ਟਰੂਕਟਰ ਲੈਣੇ, ਟਰੈਕਟਰ ਲੈਣੀ ਹੈ ਕਿ ਟਰੱਕ ਲੈਣਾ ਹੈ?
ਟਰੱਕ।
ਟਰੱਕ। ਅੱਛਾ, ਟਰੈਕਟਰ ਅੱਜ ਬਹੁਤ ਆਈ ਜਾਂਦੇ ਹਨਾ। ਤੇਰਾ ਅੱਧੇ ਦਾ ਟਰੈਕਟਰ ਬਾਹਲਾ ਭਜਾਉਂਦੇ ਆ। ਕਿਆ ਸੁਖਰਾਜ, ਠੀਕ ਠਾਕ ਜੋ? ਠੀਕ ਹੈ। ਟਾਈਮ ਕਿੰਨਾ ਹੋਇਆ ਕੀਰਤ?
3:30।
3:30 ਹੋ ਗਏ, 6-7 ਵਜੇ ਨੂੰ ਪਹੁੰਚ ਜਾਵਾਂਗੇ ਨਾ।
6 ਵਜੇ ਨੂੰ ਪਹੁੰਚ ਜਾਵਾਂਗੇ। 2 ਘੰਟੇ ਗੱਡੀ ਵੀ ਲੱਗ ਜਾਂਦੀ ਇੱਥੇ। 8 ਵਜੇ ਨੂੰ ਪਹੁੰਚਾਂਗੇ, 8, 8:30।
ਹਾਂ, ਬਸ 7-8 ਵਜੇ ਨੂੰ ਪਹੁੰਚ ਜਾਵਾਂਗੇ। ਚਲੋ ਮਿੱਤਰੋ, ਤੁਹਾਨੂੰ ਮਿਲਦੇ ਆਂ ਅੱਗੇ। ਹਾਂਜੀ ਮਿੱਤਰੋ, ਸੁਨਾਮ ਆ ਗਏ, ਸੁਨਾਮ। ਇੱਥੇ ਸੰਤਰੇ ਲਈ ਜਾਂਦੇ ਸੀ, ਸੰਤਰੇ ਤੇ ਮੂੰਗਫਲੀਆਂ ਲੈ ਲਈਆਂ।
ਲੱਗਦਾ ਇਹ
ਖਾਣ ਪੀਣ ਨੂੰ।
ਨਹੀਂ ਹੁੰਦਾ।
ਤੇ ਬਸ ਹੁਣ ਨੇੜੇ ਹੀ ਆ ਗਏ, ਪਹੁੰਚ ਜਾਵਾਂਗੇ ਛੇਤੀ। ਲੰਗਰ ਤੇ ਖੜੇ। ਚਲੋ ਮਿਲਦੇ ਆ ਫਿਰ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ ਫਿਰ। ਜੀ ਮਿੱਤਰੋ, ਸੁਨਾਮ ਟੱਪ ਕੇ ਭਿੱਖੀ ਆਉਣ ਵਾਲੇ ਆ। ਇੱਥੇ ਰਾਹ 'ਚ ਖੜੇ ਸੀ ਬੀ ਲੈਣ ਗੰਡਿਆਂ ਦਾ। ਕਿਵੇਂ?
ਕਿਸਾਨ ਬੀਜ ਸਟੋਰ ਵਾਲਿਆਂ ਦੇ ਖੜੇ।
ਹਾਂ, ਇੱਥੇ ਖੜੇ ਆ ਕਿਸਾਨ ਬੀਜ ਸਟੋਰ ਵਾਲਿਆਂ ਦੇ। ਇੱਥੇ ਆਪਣੀ ਦੁਕਾਨ ਹੈਗੀ ਇਹਨਾਂ ਦੀ। ਤੇ ਬੀ ਲੈ ਕੇ ਫੇਰ ਚੱਲਦੇ ਆ ਭਿੱਖੀ। ਭਿੱਖੀ ਆਉਣ ਵਾਲੇ ਆ।
ਪੀਤੀ।
ਆ ਪੀਤੀ ਹੋਰੀ ਬੈਠੇ ਨੇ ਬਈ।